ਅੱਜ ਅੰਮ੍ਰਿਤਸਰ ਵਿੱਚ ਹੋਈ ਤੇਜ਼ ਬਰਸਾਤ ਨੇ ਸ਼ਹਿਰ ਵਾਸੀਆਂ ਨੂੰ ਗਰਮੀ ਦੀ ਤਪਸ਼ ਤੋਂ ਖਾਸਾ ਰਾਹਤ ਦਿੱਤੀ। ਲੰਬੇ ਸਮੇਂ ਤੋਂ ਚਮਕਦਾਰ ਧੁੱਪ ਤੇ ਘੁੱਟਣ ਵਾਲੀ ਹਵਾ ਕਾਰਨ ਲੋਕ ਪਰੇਸ਼ਾਨ ਸਨ, ਪਰ ਅਚਾਨਕ ਹੋਈ ਠੰਡੀ ਬੂੰਦਾਂ ਦੀ ਵਰਖਾ ਨੇ ਮੌਸਮ ਨੂੰ ਖੂਬ ਸੁਹਾਵਣਾ ਬਣਾ ਦਿੱਤਾ। ਸਾਵਨ ਦੇ ਮਹੀਨੇ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਇਹਨਾਂ ਬਰਸਾਤਾਂ ਨੇ ਪੰਜਾਬ ਵਿੱਚ ਮੌਸਮ ਦੀ ਰੁੱਤ ਨੂੰ ਬਦਲ ਦਿੱਤਾ ਹੈ। ਮੌਸਮ ਵਿਭਾਗ ਮੁਤਾਬਕ ਅਗਲੇ ਕੁਝ ਦਿਨਾਂ ਤੱਕ ਇਸੇ ਤਰ੍ਹਾਂ ਦੀ ਹਲਕੀ ਤੇ ਤੇਜ਼ ਬਾਰਿਸ਼ ਜਾਰੀ ਰਹਿ ਸਕਦੀ ਹੈ। ਇਸ ਨਾਲ ਨਾ ਸਿਰਫ ਗਰਮੀ ਘਟੇਗੀ, ਸਗੋਂ ਖੇਤੀਬਾੜੀ ਲਈ ਵੀ ਬਰਸਾਤ ਲਾਭਕਾਰੀ ਜੋ ਹੈ ਕਿ ਸਾਬਤ ਹੋਵੇਗੀ। ਇਸ ਬਰਸਾਤ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਈਆਂ ਤਸਵੀਰਾਂ ਨੇ ਹਰ ਕਿਸੇ ਦਾ ਮਨ ਮੋਹ ਲਿਆ। ਮੀਂਹ ਦੀਆਂ ਬੂੰਦਾਂ ਵਿੱਚ ਭਿੱਜਦੇ ਹੋਏ ਸ਼ਰਧਾਲੂ ਜਦੋਂ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਏ ਤਾਂ ਉਹ ਦ੍ਰਿਸ਼ ਆਤਮਿਕ ਸ਼ਾਂਤੀ ਅਤੇ ਅਡੋਲ ਵਿਸ਼ਵਾਸ ਦੀ ਜੀਤੀ ਜਾਗਦੀ ਜੋ ਹੈ ਕਿ ਤਸਵੀਰ ਲੱਗ ਰਹੀ ਸੀ। ਸੋਸ਼ਲ ਮੀਡੀਆ ਤੇ ਵੀ ਇਹ ਅਲੌਕਿਕ ਪਲ ਤੇਜ਼ੀ ਨਾਲ ਜੋ ਹੈ ਕਿ ਵਾਇਰਲ ਹੋ ਰਹੇ ਹਨ। ਜੁੜੇ ਰਹੋ ਪੂਰੀ ਖਬਰ ਲਈ punjab 24 news ਦੇ ਨਾਲ।
Name is Lovleen Kaur.
ਕੀ ਕਹਿਣਾ ਚਾਹੁੰਦੇ ਹੋ, ਗੁਰੂ ਨਗਰੀ ਅੰਮ੍ਰਿਤਸਰ 'ਚ ਬਾਰਿਸ਼ ਹੋ ਰਹੀ ਹੈ, ਮੌਸਮ ਬਹੁਤ
ਹਾਂਜੀ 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 ਬਹੁਤ ਵਧੀਆ ਲੱਗ ਰਿਹਾ ਕਿ ਬਾਰਿਸ਼ ਹੋ ਰਹੀ ਹੈ। ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹਿਊਮਸ ਹੋਇਆ ਸੀਗਾ, ਗਰਮੀ ਬਹੁਤ ਜ਼ਿਆਦਾ ਸੀਗੀ। ਮਤਲਬ ਕਿ ਕਈ ਮਤਲਬ ਕਿ ਗਰਮੀ ਕਰਕੇ ਜਿਸ ਤਰ੍ਹਾਂ ਬੇਹੋਸ਼ ਵੀ ਹੋ ਜਾਂਦੇ ਨੇ ਹੈ ਨਾ, ਹੁਣ ਉਹਨਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ, ਮਤਲਬ ਕਿ ਠੰਡਕ ਮਹਿਸੂਸ ਹੋ ਰਹੀ ਹੈ। ਕਈ ਇਸ ਚੀਜ਼ ਨੂੰ ਕਾਫੀ ਇੰਜੋਏ ਵੀ ਕਰ ਰਹੇ ਨੇ, ਕਈ ਘੁੰਮਣ ਜਾ ਰਹੇ ਨੇ, ਕਦੀ ਬਾਹਰ ਆਉਂਦੇ ਨੇ, ਹਵਾ ਲੈਂਦੇ ਪਏ ਨੇ ਹੈ ਨਾ। ਉਸ ਚੀਜ਼ ਨੂੰ ਉਹਨਾਂ ਨੂੰ ਕਾਫੀ ਰਾਹਤ ਮਿਲਦੀ ਪਈ ਨੇ ਇਸ ਚੀਜ਼ 'ਤੇ। ਹਾਂਜੀ।
ਵਾਤਾਵਰਨ ਕਿੰਨਾ, ਕਿਉਂਕਿ ਪਸ਼ੂ ਪੰਛੀ ਜਿਹੜੇ ਆ ਉਹਨਾਂ ਨੂੰ।
ਹਾਂਜੀ, ਉਹਨਾਂ ਨੂੰ ਵੀ ਕਾਫੀ ਕਾਫੀ ਬਹੁਤ ਵਧੀਆ ਲੱਗ ਰਿਹਾ ਉਹਨਾਂ ਨੂੰ ਵੀ, ਜਿਸ ਹਿਸਾਬ ਨਾਲ ਜੀ, ਕਿਉਂਕਿ ਜੇਕਰ ਸਾਨੂੰ ਵਧੀਆ ਲੱਗ ਰਿਹਾ, ਉਹਨਾਂ ਨੂੰ ਤਾਂ ਓਬਵੀਅਸਲੀ ਵਧੀਆ ਲੱਗੂਗਾ ਹੈ ਨਾ। ਉਹ ਵੀ ਗਰਮੀ ਵਿੱਚ ਇੱਧਰ ਉੱਧਰ ਕਿਵੇਂ ਕਰ ਸਕਦੇ, ਹੁਣ ਉਹਨਾਂ ਨੂੰ ਪਾਣੀ ਵੀ ਮਿਲ ਸਕਦਾ ਹੈ ਹੈ ਨਾ। ਕਾਫੀ ਮਤਲਬ ਕਿ ਵਧੀਆ ਮੌਸਮ ਚੱਲ ਰਿਹਾ ਹੈ।
ਹਾਂਜੀ ਭਾਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਬਾਰਿਸ਼ ਹੋ ਰਹੀ ਹੈ ਅੰਮ੍ਰਿਤਸਰ 'ਚ?
ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਹੀ ਹਾਂ। ਹਾਂਜੀ, ਇਹ 10-15 ਦਿਨ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਪਰ ਇਹ ਹੈ ਕਿ ਥੋੜ੍ਹਾ 4-5 ਦਿਨ ਹੋ ਗਏ ਆ, ਮੀਂਹ ਬਹੁਤ ਪੈ ਰਿਹਾ, ਬਹੁਤ ਰਾਹਤ ਹੋਈ ਲੋਕਾਂ ਨੂੰ। ਇੰਨਾ ਹੁੰਮਸ ਹੁੰਦਾ ਕੋਈ ਹਿਸਾਬ ਨਹੀਂ, ਪਰ ਮੀਂਹ ਬਹੁਤ ਪੈ ਰਿਹਾ ਜੀ। ਬਹੁਤ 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 ਰਾਹਤ, ਥੋੜ੍ਹੇ ਮਾੜਾ ਠੰਡਾ ਹੋਇਆ ਥੋੜ੍ਹਾ ਜਿਹਾ ਜੀ।
ਲੱਗਦਾ ਰਾਹਤ ਮਿਲੀ ਗਰਮੀ ਤੋਂ?
ਹਾਂਜੀ,
ਇੰਜੋਏ ਵੀ ਕਰਦੇ ਨਜ਼ਰ ਆ ਰਹੇ ਲੋਕੀ ਕਿਉਂਕਿ ਬਾਰਿਸ਼ ਹੋਈ ਆ।
ਇਹ ਬਾਰਿਸ਼ ਦੇ ਵਿੱਚ ਇੰਜੋਏ ਸਾਰੇ ਕਰਨੀ ਹੈ ਜੀ। ਹਾਂਜੀ, ਜਦੋਂ ਠੰਡਾ ਮੌਸਮ ਹੋ ਗਿਆ, ਸਾਰੇ ਘਰੋਂ ਬਾਹਰ ਨਿਕਲਣਾ ਜੀ। ਹਾਂਜੀ, ਬਾਕੀ ਬਹੁਤ ਠੰਡਾ ਹੋ ਗਿਆ ਇੱਥੇ। ਹਾਂਜੀ।